ਮੇਰੀ ਸੁਣੋ, ਸੁਣੋ ਗੱਲ। ਇੱਕੋ ਘਰੇ ਨਹੀਂ ਜੇ ਜਾਣਾ, ਵੰਡ ਵਰਤ ਕੇ ਜਾਣਾ। ਤੂੰ ਇੱਧਰ ਨੂੰ ਚੱਲ ਜਾ ਤੇ ਤੂੰ ਇੱਧਰ ਪਿੰਡ 'ਚ ਵੜ ਜਾ, ਤੇ ਅਸੀਂ ਸ਼ਾਮਾਂ ਨੂੰ ਮਿਲਦੇ, ਮੈਂ ਇੱਧਰ ਨੂੰ ਚੱਲਾਂ ਏਂ। ਹਾਂ, ਪਹੁੰਚੋ ਹੁਣ ਤੁਸੀਂ। ਉਹ ਵਾਲੇ ਘਰੇ ਲਾਉਣਾ ਸਕੂਟਰੀ।
ਓ ਮਾਲਕ ਭਲੀ ਕਰੇ, ਭਗਤਾ ਪਾ ਬਾਬਿਆਂ ਨੂੰ ਦਾਣੇ। ਓ ਬਾਬਾ, ਸਾਡੀ ਭਲੀ ਆ, ਤੂੰ ਚੱਲ ਅੱਗੇ। ਓਏ ਰਾਜਾ ਏਂ ਤੂੰ ਰਾਜਾ। ਓਏ ਆ ਵੇਖ, ਪੱਠੇ ਪਾਉਣ ਦੇ ਰਾਜੇ ਨੂੰ। ਭਗਤਾ ਖੁਸ਼ੀ ਤੇਰੀ।
ਓ ਪਾ ਭਗਤਾ ਗੱਫਾ, ਸਰਕਾਰੀ ਨੌਕਰੀ ਮਿਲੂਗੀ।
ਓਏ ਬਾਬਾ, ਆਓ ਜਿਹੜੀਆਂ ਬੱਝੀਆਂ ਨਾ, ਪਹਿਲਾਂ ਉਹਨਾਂ ਨੂੰ ਗੱਫਾ ਪਾ ਲੈਣ ਦੇ।
ਓ ਏਦਾਂ ਨਹੀਂ ਬੋਲੀਦਾ ਹੁੰਦਾ, ਰਾਜਾ ਏਂ ਤੂੰ ਰਾਜਾ।
ਓਏ ਆ ਵੇਖੋ ਬਾਬਾ, ਮੈਂ ਨਹੀਂ ਬਣਦਾ ਰਾਜਾ। ਜਿਹੜੀ ਧੇਲੀ ਕੋਲ ਹੈਗੀ ਉਹ ਤੁਹਾਂ ਲੈ ਜਾਣੀ ਆ। ਜਿਹੜਾ ਆਉਂਦਾ ਰਾਜਾ ਬਣਾ ਜਾਂਦਾ, ਜ਼ਿੰਦਗੀ ਸਾਲੀ ਗੁਲਾਮਾਂ ਨਾਲੋਂ ਭੈੜੀ ਹੋਈ ਪਈ।
ਓ ਭਗਤਾ, ਦਿਲ ਬੜਾ ਵੱਡਾ ਈ ਤੇਰਾ।
ਹਾਂ ਹਾਂ, ਬਹੁਤ ਵੱਡਾ। ਤਾਂਹੀਓਂ ਤੱਪੜ ਵਿਛਾ ਕੇ ਵਿਹੜੇ 'ਚ ਰੱਖ ਕੇ ਆਇਆ, ਪੂਰਾ ਨਹੀਂ ਆਉਣ ਡਿਆ।
ਓ ਮਖੌਲੀ ਨਹੀਂ ਕਰੀਦੀ ਹੁੰਦੀ ਬਾਬਿਆਂ ਨੂੰ। ਆ ਫੜ ਬਾਟਾ, ਦਾਣੇ ਪਾ।
ਲੱਗਦਾ ਤੂੰ ਦਾਣ ਲਏ ਬਿਨਾਂ ਨਹੀਂ ਜਾਣਾ।
ਓ ਲੈ ਆ, ਲੈ ਆ ਭਗਤਾ।
ਓ ਲੈ ਬਾਬਾ, ਅਜੇ ਕੱਲ੍ਹ ਈ ਵਢਾਈ ਤਾਜੀ ਤਾਜੀ।
ਓ ਆ ਕੀਤੀ ਨਾ ਰਾਜਿਆਂ ਵਾਲੀ ਗੱਲ। ਓ ਚੰਗਾ।
ਬਾਬਾ, ਕਾਹਲੀ ਕਾਹਦੀ ਆ? ਪੱਠੇ ਹੀ ਪਵਾ ਦੇ।
ਭਗਤਾ, ਬਾਬੇ ਇਹ ਕੰਮ ਨਹੀਂ ਕਰਦੇ।
ਅੱਛਾ, ਦਾਣੇ ਲੈਂਦੇ ਗਰਮ ਗਰਮ।
ਹਾਂ, ਉਹ ਤੇ ਸਾਡਾ ਕੰਮ।
ਚੱਲ ਖਲੋ ਫਿਰ, ਮੈਂ ਹੋਰ ਲੈ ਆਵਾਂ ਦਾਣੇ।
ਆ ਫੜ ਬਾਟਾ, ਲੈ ਆ ਫਿਰ। ਭਾਗ ਲੱਗਣੇ ਤੈਨੂੰ।
ਓ ਪਾ ਭਗਤਾ ਦਾਣੇ, ਤੇਰੀ ਕਿਸਮਤ ਬਦਲੂਗੀ।
ਓ ਤੁਰ ਜੋ, ਤੁਰ ਜੋ। ਆ ਤੁਹਾਡੇ ਨੂੰ ਅੱਧਾ ਘੰਟਾ ਪਹਿਲਾਂ ਨਾ ਮੈਂ ਅੱਗੇ ਇੱਕ ਦੀ ਕਿਸਮਤ ਬਦਲ ਕੇ ਹਟਿਆ ਜੇ, ਤੇ ਤੁਹਾਡੀ ਵੀ ਨਾ ਬਦਲੀ ਜਾਵੇ।
ਓ ਤੂੰ ਰਾਜਾ ਏਂ ਰਾਜਾ।
ਓ ਖਲੋ ਜੋ, ਤੁਹਾਨੂੰ ਮੈਂ ਮੋਹਰਾਂ ਦੇ ਹੀ ਲਵਾਂ ਓ ਤੁਹਾਨੂੰ।